ਮੈਂ ਸਟਾਰਟ ਕਰਦਾ। ਆ ਜਾਓ ਫਿਰ ਬਾਈ, ਕਰਾਈਏ ਤੁਹਾਨੂੰ ਅੱਜ ਦਰਸ਼ਨ ਸੋਨਾਲੀਕਾ 90, ਸੌਰੀ, ਸੋਲਿਸ 90 ਦੇ। 90 ਪਾਵਰ ਦਾ ਕੰਪੈਕਟ ਡਿਜ਼ਾਈਨ ਵਾਲਾ ਟਰੈਕਟਰ ਆ ਇਹ, ਸਾਰੀਆਂ ਸਹੂਲਤਾਂ ਨਾਲ ਲੈਸ ਆ। ਕੁੱਲ ਬਾਈਆਂ ਨੇ 5.5 ਦਾ ਲਿਆ। ਮੈਂ ਕਹਿੰਦਾ ਕੋਈ ਘਾਟ ਹੀ ਨਹੀਂ। 15 ਲੱਖ ਲਾਉਣ ਤੋਂ ਪਹਿਲਾਂ ਇੱਕ ਵਾਰੀ ਜ਼ਰੂਰ ਇਹਦੇ ਬਾਰੇ ਖਿਆਲ ਕਰ ਲਿਓ, ਸਾਰੇ ਦੁੱਖ ਤੋੜ ਦੂ ਤੁਹਾਡੇ। ਹੈਂ। ਆਇਓ ਫਿਰ ਬਾਈ, ਤੁਹਾਨੂੰ ਕਰਾਉਂਦੇ ਆ ਦਰਸ਼ਨ। ਮਤਲਬ ਕੋਈ ਘਾਟ ਹੀ ਨਹੀਂ, ਇਹੋ ਜਿਹਾ ਤੁਸੀਂ ਟਰੈਕਟਰ ਕਦੇ ਦੇਖਿਆ ਨਹੀਂ ਹੋਣਾ। ਬਾਹਲੇ ਦੁੱਖ ਤੋੜਦਾ, ਹਰ ਪੱਖ ਤੋਂ ਪਰਫੈਕਟ ਟਰੈਕਟਰ ਆ। ਰੇਟ ਚ ਇੰਨੇ ਜਾਇਜ਼ ਚ ਤੁਹਾਨੂੰ ਆਹ ਕੰਮ ਵੀਰੇ ਕਿਸੇ ਨੇ ਕਦੀ ਦੇਣਾ ਹੀ ਨਹੀਂ। ਸਾਰੀਆਂ ਸੁੱਚ ਤੁਸੀਂ ਦੇਖ ਸਕਦੇ ਹੋ ਵਾਈਪਰਾਂ ਦੀਆਂ, ਪਾਣੀ ਧਾਣੀ, ਲਾਈਟ ਉੱਪਰ ਥੱਲੇ ਦੇਖੋ, ਸਾਰਾ ਕੰਟਰੋਲ ਇੱਥੇ ਆ। ਆਹ ਦੇਖੋ ਇਧਰੋਂ ਆਇਲ ਇਮਰਸਡ ਬ੍ਰੇਕ, ਕੈਬਨ ਦੇਖੋ ਅੰਦਰੋਂ, ਮਤਲਬ ਕੰਪਨੀ ਫਿਟਡ ਕੈਬਨ ਦਾ ਜਿਹੜਾ ਫਰਕ ਆ ਉਹ ਤੁਹਾਨੂੰ ਦਿਖਣਾ ਹੀ ਦਿਖਣਾ। ਕਾਗਜ਼ਾਂ ਤੋਂ ਕੋਈ ਦਿੱਕਤ ਨਹੀਂ, ਕਾਪੀ ਬਣਨੀ ਆ ਤੁਹਾਡੇ ਬਕਾਇਦਗੀ ਨਾਲ ਨਾਂ ਹੋਣਾ, ਸਪੇਅਰ ਪਾਰਟ ਦੀ ਕੋਈ ਦਿੱਕਤ ਨਹੀਂ, ਰਿਪੇਅਰ ਦੀ ਕੋਈ ਦਿੱਕਤ ਨਹੀਂ, ਸਹੂਲਤਾਂ ਤੋਂ ਲੈਸ ਆ, ਹਰ ਤਰ੍ਹਾਂ ਦਾ ਇੰਪਲੀਮੈਂਟ ਖਿੱਚਦਾ ਹੈ, ਲਿਫਟ ਤੋਂ ਵਧੀਆ ਹੈ, PTO ਤੋਂ ਵਧੀਆ ਹੈ, AC ਆ, ਹੀਟਰ ਆ, ਹਰ ਪੱਖ ਤੋਂ ਮੁਕੰਮਲ ਟਰੈਕਟਰ। ਲਓ ਜੀ ਸੋਹਣਿਓ, ਕਰੋ ਦਰਸ਼ਨ ਤੋਹਫੇ ਦੇ। 90 ਹਾਰਸ ਪਾਵਰ ਦਾ ਇਹ ਟਰੈਕਟਰ ਆ, ਚਾਰ ਸਿਲੰਡਰ ਆ ਇਹ, ਬਿਲਕੁਲ ਸੋਨਾਲੀਕਾ ਵਰਗਾ ਇੰਜਣ ਆ, ਪਰ ਅੰਦਰੋਂ ਹੋ ਸਕਦਾ ਇਹਦੀ ਕੁਆਲਿਟੀ 'ਚ ਫਰਕ ਹੋਵੇ। ਐਕਸਪੋਰਟ ਮਾਡਲ ਆ ਇਹ ਤੇ 90 HP ਦੇ ਵਿੱਚ ਪੂਰੇ ਫੱਟੇ ਚੱਕ ਦਿੰਦਾ। ਇਹਦਾ ਸਿਰਫ ਫਰਕ ਇੰਨਾ ਹੀ ਆ ਕਿ ਇਹਦੇ ਟਾਇਰ ਛੋਟੇ ਨੇ, ਬਾਕੀ PTO ਤੇ ਉਦਾਂ ਖਿਚਾਈ ਨੂੰ ਕੋਈ ਖਾਸ ਫਰਕ ਨਹੀਂ। ਜੇ 90 ਆਰ ਇਹਦੀ ਆਪਾਂ ਖਿਚਾਈ ਦਾ ਫਰਕ ਲਾਉਂਦੇ ਆ ਤਾਂ ਇਹਦੀ ਗਰਾਊਂਡ ਕਲੀਅਰੈਂਸ ਘਟ ਜਾਂਦੀ ਆ। 3 MB ਹਲ, 13, 14, 15 ਹਲ ਖਿੱਚਦਾ ਇਹ, 10-10 ਦੀ ਹੈਰੋਂ ਧੂ ਧੂ ਰੱਖ ਦਿੰਦਾ। ਟਰਾਲੀ ਤੇ ਪੂਰੀ ਖਿਚਾਈ ਹੈ ਇਹਦੀ। ਜੇ ਇਹਦੇ ਟਾਇਰ ਛੋਟੇ ਨੇ, ਨੀਵਾਂ ਹੋਣ ਕਰਕੇ ਜ਼ੋਰ ਵੱਧ ਲਾਉਂਦਾ। HP 90 ਆ, 25 ਕੁਇੰਟਲ ਦੀ ਇਹਦੀ ਲਿਫਟ ਕੈਪੈਸਿਟੀ ਆ। ਅੱਗੋਂ ਕਰਾਰੋ, ਪਿੱਛੋਂ ਕਰਾਰੋ, ਪੂਰਾ ਐਕਸਪੋਰਟ ਮਾਡਲ ਆ ਇਹ। AC, heater, ਹਰ ਸਹੂਲਤ ਨਾਲ ਲੈਸ। ਕੁੱਲ ਬੰਦਿਆਂ ਨੇ ਯਾਰ 5.5 ਲੱਖ ਦਾ ਆਉਂਦਾ ਕੀ ਐ ਇੰਨੇ ਦਾ, ਇਹ ਵੀ ਦੱਸ ਦਿਓ ਨਾ। ਸਾਰੀਆਂ ਸਹੂਲਤਾਂ ਨਾਲ ਲੈਸ ਆ, ਗੱਡੀ ਵਾਂਗ ਗੋਲੀ ਲੱਗਣੇ ਦੇ ਸਨਰੂਫ ਵੀ ਲੱਗਿਆ ਵਾ। ਆਹ ਸਟੀਅਰਿੰਗ ਆ ਜਿਹੜਾ ਐਡਜਸਟੇਬਲ ਸਟੀਅਰਿੰਗ ਆ, ਸ਼ਟਲ ਸ਼ਿਫਟ ਆ, ਆਹ ਆ ਗਿਆ ਰਿਵਰਸ ਤੇ ਫਾਰਵਰਡ। ਆ ਇਹਦਾ PTO ਦਾ ਗੇਅਰ ਆ ਗਿਆ, ਇੱਧਰ ਨੂੰ ਇੰਗੇਜ ਹੋ ਜਾਂਦਾ, ਇੱਧਰ ਨੂੰ ਗਰਾਊਂਡ ਵਾਲਾ ਲੱਗ ਜਾਂਦਾ। ਆਹ PTO ਦੀ ਕਲੱਚ ਆ ਗਈ, ਆਹ ਇਹਦਾ ਹੈਂਡ ਬ੍ਰੇਕ ਆ ਗਿਆ। ਤੇ ਅੱਗੇ ਆ ਜੋ ਮਟੀਰੀਅਲ ਦੇਖੋ ਅੰਦਰੋਂ ਕਿੰਨਾ ਵਧੀਆ ਲੱਗਿਆ ਵਾ, ਜਿਹੜਾ ਮਟੀਰੀਅਲ ਆ ਨਾ, ਕਿਉਂਕਿ ਕੰਪਨੀ ਦਾ ਕੈਬਨ ਆ ਨਾ, ਦੇਖੋ ਮਟੀਰੀਅਲ। ਆਹ ਲਿਫਟ ਦੇ ਲੀਵਰ ਆ ਗਏ, ਆਹ ਬਾਈ ਨੇ ਆਪ ਲਾਇਆ ਹੋਇਆ ਆਪਣੇ ਲੇਜ਼ਰ ਤੇ ਚਲਾਉਂਦੇ ਆ, ਲੇਜ਼ਰ ਤੇ ਬੜੇ ਫੱਟੇ ਚੱਕਦਾ ਇਹ।
ਆਹ ਸਾਰੀਆਂ ਸੁੱਚਸ ਤੁਸੀਂ ਦੇਖ ਸਕਦੇ ਹੋ ਵਾਈਪਰਾਂ ਦੀਆਂ, ਪਾਣੀ ਧਾਣੀ, ਲਾਈਟ ਉੱਪਰ ਥੱਲੇ ਦੇਖੋ, ਸਾਰਾ ਕੰਟਰੋਲ ਇੱਥੇ ਆ। ਆਹ ਦੇਖੋ ਇਧਰੋਂ ਆਇਲ ਇਮਰਸਡ ਬ੍ਰੇਕ, ਕੈਬਨ ਦੇਖੋ ਅੰਦਰੋਂ, ਮਤਲਬ ਕੰਪਨੀ ਫਿਟਡ ਕੈਬਨ ਦਾ ਜਿਹੜਾ ਫਰਕ ਆ ਉਹ ਤੁਹਾਨੂੰ ਦਿਖਣਾ ਹੀ ਦਿਖਣਾ। ਆਹ ਉੱਤੇ ਲੱਗਿਆ ਵਾ ਸਨਰੂਫ, ਅੰਦਰੋਂ ਪੂਰਾ ਕੰਫਰਟੇਬਲ ਆ, ਜਮਾਂ ਹੀ ਬੁੱਕਲ ਦਾ ਟਰੈਕਟਰ ਆ, ਥੋੜੀ ਜਿਹੀ ਜਗ੍ਹਾ 'ਚ ਮੁੜ ਆਉਂਦਾ। ਦੇਖੋ ਕਿਆ ਬਣਤਰ ਆ। ਸਾਰਾ ਜੁਗਾੜ ਆ, ਏਸੀ ਦਾ ਕੰਟਰੋਲ ਆ, ਪਲੱਸ ਇਹ 'ਚ ਹੀਟਰ ਵੀ ਚੱਲਦਾ, ਉਹ ਗਰਮ ਪਾਣੀ ਉਹ ਸਾਰਾ ਘੁੰਮਦਾ ਕੀਤਾ ਹੋਇਆ। ਮਤਲਬ ਮੇਨ ਚੀਜ਼ ਕੀ ਆ ਕਿ ਕੀਮਤ ਦੇਖੋ ਤੁਸੀਂ, ਮੇਨ ਜਿਹੜਾ ਆਪਾਂ ਲੋਕਾਂ ਨੇ ਤਾਂ ਕੰਮ ਲੈਣਾ ਹੁੰਦਾ। ਇਹੀ ਟਰੈਕਟਰ ਜੇ ਤੁਸੀਂ ਨਵਾਂ ਲਾਉਣ ਤੁਰ ਪੋ, ਨਵਾਂ ਲੈਣ ਤੁਰਦੇ ਹੋ, ਤਾਂ ਨਾ ਨਾ ਕਰਦੇ ਬਾਈ ਜੀ ਰੁਪਈਆ 15 ਲੱਖ ਲੱਗ ਜਾਂਦਾ। 6 ਲੱਖ ਰੁਪਈਏ ਦੇ ਵਿੱਚ ਏਸੀ ਹੀਟਰ ਤੋਂ ਲੈ ਕੇ ਸਾਰੀਆਂ ਸਹੂਲਤਾਂ ਲੈ ਲਈਆਂ ਅਗਲਿਆਂ ਨੇ। ਹਰ ਤਰ੍ਹਾਂ ਦਾ ਟਰੈਕਟਰ ਕੰਮ ਕਰਦਾ, ਹਰ ਤਰ੍ਹਾਂ ਦਾ। ਹੋਰ ਇੰਨੇ ਕੁ ਕੰਮ ਹੁੰਦੇ ਨੇ। ਹੁਣ ਜੇ ਆਪਾਂ ਕਹੀਏ ਵੀ ਐਡੇ ਐਡੇ ਤਾਂ ਆਪਣੇ ਹਜ਼ਾਰ ਹਜ਼ਾਰ ਕਿੱਲੇ ਦੇ ਤਾਂ ਆਪਣੇ ਫਾਰਮ ਹੈ ਨਹੀਂ। ਮਤਲਬ ਕਹਿਣ ਤੋਂ ਭਾਵ ਜੇ ਤੁਸੀਂ 75 ਤੋਂ 90 ਪਾਵਰ ਦਾ ਟਰੈਕਟਰ ਲੈਣ ਜਾ ਰਹੇ ਹੋ ਤਾਂ ਇਹਨੂੰ ਤੁਸੀਂ ਕੰਸੀਡਰ ਕਰ ਸਕਦੇ ਹੋ। ਇਹ ਬੜਾ ਰੀਜ਼ਨੇਬਲ ਪ੍ਰਾਈਸ 'ਚ ਆਮ ਲੱਭ ਜਾਂਦਾ, ਹੁਸ਼ਿਆਰਪੁਰੋਂ ਵੀ ਮਿਲ ਜਾਂਦਾ, ਪਟਿਆਲਿਓਂ ਵੀ ਮਿਲ ਜਾਂਦਾ। ਐਕਸਪੋਰਟ ਮਾਡਲ ਆ ਇਹ। ਆਹ ਟੈਂਕ ਦੇਖ ਲਓ, ਟੈਂਕ ਕਿੱਡਾ ਬੜਾ, 75 ਲੀਟਰ ਦਾ ਫਿਊਲ ਟੈਂਕ ਆ। ਆਹ ਦੇਖੋ ਏਸੀ ਕੈਬਨ ਦਾ, ਆਹ ਮੇਨ ਚੀਜ਼ ਹੁੰਦੀ ਆ, ਆਹ ਜਿਹੜਾ ਤੁਸੀਂ ਬਾਹਰੋਂ ਏਸੀ ਕੈਬਨ ਲਵਾਉਂਦੇ ਹੋ ਨਾ, ਆਹ ਫਰਕ ਪੈ ਜਾਂਦਾ। ਦੇਖੋ ਇਹਨੇ ਇੱਥੋਂ ਇਹ ਸਾਰਾ ਪੀਸ ਅਲੱਗ ਹੁੰਦਾ, ਉਹਦੇ ਕੀ ਹੁੰਦਾ ਉੱਪਰ ਧਰਿਆ ਹੁੰਦਾ, ਇਸੇ ਕਰਕੇ ਉਹਦੀ ਵਾਈਬ੍ਰੇਸ਼ਨ ਨਹੀਂ ਜਾਂਦੀ। ਆਹ ਮੇਨ ਐਡਵਾਂਟੇਜ ਆ ਜਿਹੜਾ ਕੰਪਨੀ ਫਿਟਡ ਆਪਾਂ ਲਾਉਨੇ ਆ। ਠੀਕ ਆ ਜੀ। ਹੁਣ ਆ ਗਈ ਇਹਦੀ ਗੱਲ ਸਮਾਨ ਦੀ। ਸਪੇਅਰ ਪਾਰਟ ਦਾ ਬਹੁਤ ਨੇ ਰੌਲਾ ਪਾਉਣਾ, ਇਹਦੇ ਸਪੇਅਰ ਪਾਰਟ ਦੀ ਇੱਕ ਪੈਸੇ ਦੀ ਕੋਈ ਦਿੱਕਤ ਨਹੀਂ। 90% ਇਹ ਸੋਨਾਲੀਕਾ ਵਾਲਾ ਸਮਾਨ ਆ ਜਾਂਦਾ ਹੁਸ਼ਿਆਰਪੁਰੋਂ, ਚਾਹੇ ਇਹਦੀ ਟਰਾਲੀ ਭਰ ਲਓ, ਲੱਗ ਸੁੱਚਾਂ ਤੋਂ ਅਗਲਾ ਸ਼ੀਸ਼ਾ, ਸਾਰਾ ਕੈਬਨ ਦਾ ਸਮਾਨ ਅਸੀਂ ਦੇਖ ਕੇ ਆਏ ਹਾਂ, ਸਾਰਾ ਮਿਲਦਾ। ਅੰਦਰਲੀ ਕੋਈ ਵਾਇਰਿੰਗ ਲੈਣੀ ਆ ਤੁਸੀਂ ਆ, ਈਵਨ ਕਿ ਆ ਗੇਅਰਾਂ ਵਾਲੀਆਂ ਨੋਬਸ ਤੋਂ ਲੈ ਕੇ ਆਹ ਚੀਜ਼ਾਂ ਤੋਂ ਲੈ ਕੇ ਕੱਲਾ ਕੱਲਾ ਨਟ, ਆਹ ਸ਼ੀਸ਼ੇ, ਆਹ ਲਾਈਟਾਂ, ਵਾਈਪਰਾਂ ਦਾ ਸਮਾਨ ਜਿੰਨਾ ਮਰਜ਼ੀ ਤੁਸੀਂ ਹੁਸ਼ਿਆਰਪੁਰੋਂ ਲੈ ਲਓ, ਇਹਦੇ ਸਮਾਨ ਦੀ ਕੋਈ ਪ੍ਰੋਬਲਮ ਨਹੀਂ। ਜੇ ਤੁਸੀਂ ਸਮਾਨ ਨਵਾਂ ਵੀ ਲੈਣਾ ਚਾਹੁੰਦੇ ਹੋ ਤਾਂ ਡੀਲਰ ਕੋਲ ਜਾ ਕੇ ਇਹਦਾ ਇੰਜਨ ਨੰਬਰ, ਚਾਸੀ ਨੰਬਰ ਪਾ ਕੇ ਵੀ ਸਮਾਨ ਲੱਭ ਜਾਂਦਾ, ਜੇ ਤੁਸੀਂ ਬ੍ਰਾਂਡ ਨਿਊ ਸਮਾਨ ਲੈਣਾ। ਠੀਕ ਆ ਜੀ। ਹੁਣ ਇਹਦੇ ਤੁਹਾਨੂੰ ਪਿੱਛੋਂ ਦਰਸ਼ਨ ਕਰਾਉਂਦੇ ਆ। ਇੱਧਰ ਲਿੰਕਾਂ ਦੇਖੋ ਇਹਦੀਆਂ ਕਹੀ ਜੀਆਂ ਨੇ, ਸਿੱਧੀਆਂ ਲਿੰਕਾਂ ਨਹੀਂ ਹੈਗਾ, ਟਰੈਕ ਤੰਗ ਹੋਣ ਕਰਕੇ ਐ ਮੁੜਮੀਆਂ ਲਿੰਕਾਂ ਨੇ। ਲਿੰਕਾਂ ਦੀ ਮੋਟਾਈ ਦੇਖੋ। ਮੇਰੇ ਹਿਸਾਬ ਨਾਲ ਇਹਦੀ ਜਿਹੜੀ ਲਿਫਟ ਦੀ ਕੈਪੈਸਿਟੀ ਆ ਉਹ 2200 ਤੋਂ 2500 ਕਿਲੋ ਪੱਕਾ ਹੈ, ਕਿਉਂਕਿ ਇਹ ਬਾਈ ਕਹਿੰਦੇ ਵੀ ਜੋ ਮਰਜ਼ੀ ਪਾ ਲਓ, ਇਹ ਕਦੇ ਇਹਨੇ ਚੱਕਣ ਨੂੰ ਨਾ ਕੀਤੀ ਹੋਣੀ। ਫੋਰ ਐਕਟਿੰਗ ਡਿਸਟ੍ਰੀਬਿਊਟਰ, ਸਾਰਾ ਪਿੱਛੋਂ ਪਿਓਰ ਕਰਾਰੋ ਆ, ਮੀਟਾ ਦੀ ਲਿਫਟ ਹੈ ਇਹਦੀ। ਇਹ ਕੋਈ ਐ ਨਹੀਂ ਹੈਗਾ, ਇਹ ਐਕਸਪੋਰਟ ਮਾਡਲ ਹੋਣ ਕਰਕੇ ਨਾ ਇਹਦੀ ਜਿਹੜੀ ਕੁਆਲਿਟੀ ਆ, ਜੇ ਤੁਸੀਂ ਕੁਆਲਿਟੀ ਤੇ ਜਾਓ, ਸੋਨਾਲੀਕਾ ਇਹਦੀ ਕੁਆਲਿਟੀ ਦਾ ਜ਼ਮੀਨ ਅਸਮਾਨ ਦਾ ਫਰਕ ਆ। ਤੁਸੀਂ ਆ ਪਿੱਛੋਂ ਜੈਕਸ ਲਾ ਲਓ, ਲਿੰਕਾਂ ਲਾ ਲਓ, ਪਿੱਛੋਂ ਟਰੰਪਟ ਤੋਂ ਪਤਾ ਲੱਗਦਾ ਕੁਆਲਿਟੀ ਬਿਲਕੁਲ ਇਹਦੀ। ਜਿਹੜੇ ਬਾਹਰ ਟਰੈਕਟਰ ਜਾਂਦੇ ਆ ਉਹਨਾਂ ਨੂੰ ਮੈਟ ਸਟੈਂਡਰਡ ਨੂੰ ਕਰਦੀ ਆ, ਕਿਉਂਕਿ ਜਾਂਦਾ ਹੀ ਬਾਹਰ ਆ।
ਠੀਕ ਆ ਜੀ। ਆਹ ਦੇਖ ਲਓ ਕਰਾਰੋ, ਆਹ ਵੀ ਕਰਾਰੋ ਆ, ਤੁਹਾਨੂੰ ਸਟੈਂਪ ਲੱਗੀ ਹੋਈ ਦੀਂਹਦੀ ਹੋਊ। ਮਤਲਬ ਯਾਰ ਕਹਿਣ ਤੋਂ ਭਾਵ ਇੰਨੇ ਥੋੜੇ ਪੈਸਿਆਂ ਦੇ ਵਿੱਚ ਹਰ ਤਰ੍ਹਾਂ ਦੀ ਸਹੂਲਤ, ਬੁੱਕਲ ਦਾ ਹਥਿਆਰ, ਥੋੜੀ ਜਗ੍ਹਾ 'ਚ ਮੁੜਨ ਵਾਲਾ, ਲਿਫਟ ਦੀ ਕੈਪੈਸਿਟੀ ਪੂਰੀ, ਹਰੇਕ ਤੁਹਾਡਾ ਸੰਦ ਖਿੱਚ ਲੈਣਾ। ਸੋ ਇਸ ਕਰਕੇ ਮੈਨੂੰ ਬੜਾ ਚੰਗਾ ਲੱਗਿਆ। ਥੋੜੀ ਜਗ੍ਹਾ 'ਚ ਮੁੜ ਜਾਂਦਾ, ਰੋਡ ਸਪੀਡ ਸੋਹਣੀ ਆ, ਗੇਅਰ ਦੀਆਂ ਸਪੀਡਾਂ ਸੋਹਣੀਆਂ ਨੇ, ਮਤਲਬ ਕਿਸੇ ਕਿਸਮ ਦੀ ਕੋਈ ਇਹਦੇ 'ਚ ਕਮੀ ਨਹੀਂ। ਹਾਂ, ਇਹ ਵੀ ਆਪਾਂ ਕਹਿ ਸਕਦੇ ਹਾਂ ਕਿ ਜਿਹੜਾ ਇਹਦਾ ਇੰਜਣ ਆ, ਉਹਦੇ ਇੰਜਣ 'ਚ ਵੀ ਹੋ ਸਕਦਾ ਸੋਨਾਲੀਕਾ ਨਾਲੋਂ ਕੁਆਲਿਟੀ ਪਿਸਟਨਾਂ ਦੀ, ਕ੍ਰੈਂਕ ਦੀ, ਰੋਡਸ ਦੀ ਸੁਧਾਰ ਕੀਤਾ ਗਿਆ ਹੋਵੇ। ਐਗਜ਼ੈਕਟ ਮੈਨੂੰ ਪਤਾ ਨਹੀਂ, ਪਰ ਮੈਨੂੰ ਲੱਗਦਾ ਕਿਉਂਕਿ ਐਕਸਪੋਰਟ ਮਾਡਲ ਆ। ਠੀਕ ਆ ਜੀ। ਸੋ ਇਹ ਫਰਕ ਹੁੰਦਾ। ਹੁਣ ਜੇ ਤੁਸੀਂ 15-16 ਲੱਖ ਦਾ ਟਰੈਕਟਰ ਲੈਣ ਜਾਂਦੇ ਹੋ, 15-16 ਲੱਖ ਦੇ ਲਾ ਲਓ, 5-6 ਲੱਖ ਦਾ ਹੀ ਲਾ ਲਓ ਇਹਨੂੰ, 6 ਦੂਣੀ 12, ਇਹਦੇ ਨਾਲ ਦੇ ਦੋ ਟਰੈਕਟਰ ਲੈ ਲਓ। ਦੋ ਟਰੈਕਟਰ ਲੈ ਕੇ ਵੀ ਤੁਹਾਡਾ 2-3 ਲੱਖ ਰੁਪਈਆ ਬਚਣਾ ਤੇ ਤੁਹਾਨੂੰ ਫੇਰ ਵੀ ਉਹਦੇ 'ਚ ਜਾ ਕੇ ਕਿਤੇ 15 ਲੱਖ ਵਾਲੇ 'ਚ ਆਹ ਸਹੂਲਤਾਂ ਮਿਲਣੀਆਂ ਨਹੀਂ। ਹੁਣ ਤੁਸੀਂ ਕਾਮ 5210 ਗੇਅਰ ਪ੍ਰੋ ਦਾ ਰੇਟ ਲਾ ਲਓ, 11 ਕੁ ਲੱਖ ਦਾ ਟਰੈਕਟਰ ਆ, AC cabin, 5 ਲੱਖ ਦਾ AC cabin, ਨਾਲੇ ਰਹਿ ਕਿੰਨੇ ਦਾ ਗਿਆ? 50 ਪਾਵਰ ਦਾ। ਇਹ ਪਾਵਰ ਵੀ 90 ਆ ਤੇ AC cabin, heater, ਹਰ ਸਹੂਲਤ ਦੇ ਨਾਲ ਲੈਸ ਆ। ਕੋਈ ਇਹਦੀ ਮੇਨਟੇਨੈਂਸ ਨਹੀਂ, ਕੋਈ ਇਹਦੀ ਰਿਪੇਅਰ ਨਹੀਂ। ਬਾਈਆਂ ਕੋਲ ਐਨ ਬਹੁਤ ਸੋਹਣੇ ਘੈਂਟ ਤਰੀਕੇ ਨਾਲ ਚੱਲਦਾ ਪੂਰਾ, ਇਹ ਤੋਂ ਠੋਕ ਕੇ ਕੰਮ ਲੈਂਦੇ ਨੇ। ਠੀਕ ਆ ਜੀ। ਸੋ ਇਹ ਜਦੋਂ ਤੁਸੀਂ ਕੋਈ ਚੀਜ਼ ਲੈਣ ਜਾਂਦੇ ਹੋ ਤਾਂ ਜ਼ਰੂਰ ਦੇਖਿਆ ਕਰੋ ਇੱਕ ਵਾਰੀ ਕਿ ਆਪਾਂ ਕਿੰਨੇ ਪੈਸੇ ਲਾ ਰਹੇ ਹਾਂ, ਉਹ ਪੈਸਿਆਂ 'ਚ ਆਪਾਂ ਨੂੰ ਕੀ ਮਿਲ ਰਿਹਾ। ਆਪਾਂ ਜਿਹੜਾ ਬ੍ਰਾਂਡ ਕੌਨਸ਼ੀਅਸਨੈਸ ਆ ਨਾ, ਬ੍ਰਾਂਡ ਦੀ ਬਿਮਾਰੀ, ਇਹ ਆਪਣੇ ਪੰਜਾਬੀਆਂ ਨੂੰ ਘੁਣੇ ਵਾਂਗੂ ਖਾ ਰਹੀ ਆ, ਇਹ ਤੋਂ ਬਚੀਏ। ਆਪਾਂ ਸਹੂਲਤ ਦੇਖੀਏ ਵੀ ਆਪਾਂ ਨੂੰ ਮਿਲ ਕੀ ਰਿਹਾ। ਹੁਣ ਜਿਹਦੇ ਘਰੇ ਮੰਨ ਲਓ ਕਿਸੇ ਨੇ ਇੱਕ ਟਰੈਕਟਰ ਰੱਖਿਆ ਹੋਇਆ, ਇੱਕ ਇਹੋ ਜਿਹਾ ਨਾਲ ਰੱਖਣਾ, ਕਹਿੰਦਾ ਕੀ ਆ ਬਾਈ, ਆਉਂਦਾ ਕੀ ਆ ਇੰਨੇ ਦਾ? ਜੇ ਤੁਸੀਂ ਅੱਜ 6 ਲੱਖ ਰੁਪਈਆ ਇਹਦੇ ਤੇ ਲਾ ਦਿੰਦੇ ਹੋ, 4 ਸਾਲ ਬਾਅਦ, 5 ਸਾਲ ਬਾਅਦ ਵੱਧੋ ਵੱਧ ਸਾਲਾ 50,000 ਘਟ ਜੂਗਾ, ਇਦੂੰ ਨਹੀਂ ਘਟਣ ਲੱਗਿਆ। ਇਹਦਾ ਸਭ ਤੋਂ ਬੜਾ ਐਡਵਾਂਟੇਜ ਇਹ ਵੀ ਆ ਕਿ ਜੇ ਤੁਸੀਂ ਨਵਾਂ ਟਰੈਕਟਰ ਲਓਗੇ, ਉਹਨੇ 3-4 ਲੱਖ ਤੁਹਾਡਾ ਵੱਢਣਾ ਹੀ ਵੱਢਣਾ। ਇਹ ਜਿਹੜਾ ਵੱਢਣਾ ਉਹ ਪਿੱਛੇ ਵਾਲੇ ਨੂੰ ਵੱਢਿਆ ਆ। ਸੋ ਇਹ ਸੋਨਾਲੀਕਾ ਦੇ ਬਹੁਤ ਵਧੀਆ ਟਰੈਕਟਰ ਨੇ ਜਿਹੜੇ ਐਕਸਪੋਰਟ ਹੁੰਦੇ ਆ, ਇਹਨਾਂ ਤੇ ਵੀ ਧਿਆਨ ਦੇਣ ਦੀ ਲੋੜ ਆ ਤਾਂ ਕਿ ਜਿਹੜੀ ਤੁਹਾਡੀ ਪਾਕਟ ਆ ਉਹ ਬਚ ਸਕੇ, ਖੇਤੀ ਪ੍ਰੋਫਿਟੇਬਲ ਹੋ ਸਕੇ। ਜਿੰਨੇ ਏਜੰਸੀਆਂ ਨੂੰ ਪੈਸੇ ਵਟਾਉਂਦੇ ਆ ਨਾ ਜ਼ਿਮੀਂਦਾਰ, ਉਹ ਜ਼ਿਆਦਾਤਰ, ਕਈ ਬੰਦੇ ਮੇਰੀ ਗੱਲ ਦਾ ਗੁੱਸਾ ਕਰਨਗੇ, ਉਹ ਜ਼ਿਆਦਾਤਰ ਇਹ ਚੀਜ਼ ਪੈਸੇ ਦੀ ਤੋੜ ਕਰਕੇ ਹੀ ਹੁੰਦੀ ਆ। ਕੋਈ 50,000 ਕਰਕੇ ਵੇਚ ਦਿੰਦਾ, ਕਿਸੇ ਨੂੰ ਪੈਸੇ ਚਾਹੀਦੇ ਹੁੰਦੇ ਨੇ। ਜੇ ਤੁਸੀਂ ਓਵਰਆਲ ਜਿਹੜੇ ਜ਼ਿਆਦਾਤਰ ਕੰਮ ਲੈਣ ਵਾਲੇ ਲੋਕ ਨੇ, ਜੇ ਇਕੱਲੇ ਉਹਨਾਂ ਤੇ ਡਿਪੈਂਡ ਹੋ ਜਾਣ ਤਾਂ ਕੰਪਨੀਆਂ ਖੜ ਜਾਣ। ਇਹ ਜਿਹੜੇ ਕੰਮ ਕਰਨ ਵਾਲੇ ਲੋਕ ਨੇ ਉਹ ਤਾਂ ਸੈਕਿੰਡ ਹੈਂਡ ਥੋੜਾ ਜਿਹਾ ਯੂਜ਼ਡ ਟਰੈਕਟਰ ਲੈਂਦੇ ਨੇ, ਤੇ ਨਾ ਜਿਹੜਾ ਵੱਢ ਕੇ ਆਉਣਾ ਹੁੰਦਾ ਪਿਛਲੇ ਜ਼ਿਮੀਂਦਾਰ ਨੂੰ ਵੱਢਿਆ ਆਉਂਦਾ, ਅਗਲਾ ਨਜ਼ਾਰੇ ਨਾਲ ਕੰਮ ਲੈਂਦਾ, ਨੰਦ ਮੰਗਲ ਗਾਉਂਦਾ। ਸੋ ਨਵਾਂ ਟਰੈਕਟਰ ਜ਼ਿਆਦਾਤਰ ਪੈਸਿਆਂ ਦੀ ਲੋੜ ਕਰਕੇ ਵਿਕਦਾ, ਨਾ ਕਿ ਉਹ ਜ਼ਿਮੀਂਦਾਰ ਦੀ ਲੋੜ ਹੁੰਦੀ ਹੈ। ਮਾੜਾ ਜਿਹਾ ਜਾਂ ਨੇੜੇ ਲੱਗਿਆ ਵਾ ਹੁੰਦਾ, ਇੱਕ ਦੋ ਕੁ ਕਿਸ਼ਤ ਰਹਿੰਦੀ ਹੁੰਦੀ ਆ, ਅਗਲਾ ਕਹਿੰਦਾ ਕਟਾ ਕੇ ਫੁੱਲ ਲੋਨ ਫੇਰ ਕਰਾ ਲਓ, 5-6 ਲੱਖ ਰੁਪਈਆ ਘਰੇ ਵਰਤ ਲਓ। ਰੀਜ਼ਨ ਨਵਾਂ ਟਰੈਕਟਰ ਵਿਕਣ ਦਾ ਆਹ ਏ, ਨਾ ਕਿ ਟਰੈਕਟਰ ਦੀ ਲੋੜ ਆ।
ਹਾਂਜੀ ਸੋਹਣਿਓ, ਇਹ ਟਰੈਕਟਰ ਤੁਹਾਨੂੰ ਕਿੱਦਾਂ ਦਾ ਲੱਗਿਆ ਜਰੂਰ ਕਮੈਂਟਾਂ 'ਚ ਦੱਸਿਓ। ਮੈਂ ਇੱਕ ਕਲੈਰਿਟੀ ਤੁਹਾਨੂੰ ਪਹਿਲਾਂ ਹੀ ਦੇ ਦਿੰਦਾ। ਦੇਖੋ, ਕਾਗਜ਼ਾਂ ਤੋਂ ਕੋਈ ਦਿੱਕਤ ਨਹੀਂ, ਕਾਪੀ ਬਣਨੀ ਆ, ਤੁਹਾਡੇ ਬਕਾਇਦਗੀ ਨਾਲ ਨਾ ਹੋਣਾ, ਸਪੇਅਰ ਪਾਰਟ ਦੀ ਕੋਈ ਦਿੱਕਤ ਨਹੀਂ, ਰਿਪੇਅਰ ਦੀ ਕੋਈ ਦਿੱਕਤ ਨਹੀਂ, ਸਹੂਲਤਾਂ ਤੋਂ ਲੈਸ ਆ, ਹਰ ਤਰ੍ਹਾਂ ਦਾ ਇੰਪਲੀਮੈਂਟ ਖਿੱਚਦਾ ਹੈ, ਲਿਫਟ ਤੋਂ ਵਧੀਆ ਹੈ, PTO ਤੋਂ ਵਧੀਆ ਹੈ, AC ਆ, ਹੀਟਰ ਆ, ਹਰ ਪੱਖ ਤੋਂ ਮੁਕੰਮਲ ਟਰੈਕਟਰ। ਜੇ ਤੁਹਾਨੂੰ 6 ਲੱਖ ਰੁਪਏ ਦਾ ਬ੍ਰਦਰ ਮਿਲਦਾ ਫਿਰ ਜਾਂ 6.5 ਦਾ ਮਿਲਦਾ, ਤਾਂ ਇਹਦੇ 'ਚ ਸਮੱਸਿਆ ਵੀ ਕੀ ਆ? ਸਪੇਅਰ ਪਾਰਟ ਦੀ ਮੇਰੀ ਜ਼ਿੰਮੇਵਾਰੀ ਆ, ਚਾਹੇ ਟਰੱਕ ਭਰਾ ਦਾਂਗੇ, ਠੀਕ ਆ। ਇਹ ਆਪਸ਼ਨ ਉਹਨਾਂ ਜ਼ਿਮੀਂਦਾਰਾਂ ਲਈ ਨੇ ਜਿਹੜੇ ਖੇਤੀ ਕਰਕੇ ਕੁਝ ਜੋੜਨਾ ਚਾਹੁੰਦੇ ਨੇ, ਅੱਗੇ ਵਧਣਾ ਚਾਹੁੰਦੇ ਨੇ। ਜੇ ਤੁਸੀਂ ਗੇੜੇ ਗੱਪੇ ਦੇਣੇ ਨੇ, ਕਿਸੇ ਦੀਆਂ ਗੱਲਾਂ ਚ ਆਉਣਾ ਵੀ ਫਲਾਣੇ ਦੀ ਟੌਰ ਆ, ਫਿਰ ਬਾਈ ਚੁੱਪ ਕਰਕੇ ਏਜੰਸੀ ਜਾਓ, 15 ਲੱਖ ਲਾਓ, 2 ਲੱਖ ਭਰ ਦਿਓ ਡਾਊਨ ਪੇਮੈਂਟ, 13 ਦਾ ਕਰਾ ਲਿਓ ਲੋਨ, ਬੱਖੀਆਂ ਚੜ ਜਾਂਦੀਆਂ ਨੇ ਜਦ ਕਿਸ਼ਤ ਆਉਂਦੀ ਆ, ਠੀਕ ਆ। ਸੋ ਜਿਹੜੇ ਕੰਮ ਲੈਣ ਵਾਲੇ ਲੋਕ ਨੇ ਉਹਨਾਂ ਲਈ ਇਹ ਬੈਸਟ ਆਪਸ਼ਨ ਆ, ਹਰ ਤਰ੍ਹਾਂ ਦੀ ਸੁੱਖ ਆ, ਹਰ ਤਰ੍ਹਾਂ ਦੀ ਸਹੂਲਤ ਆ। ਸੋ ਕਿੱਦਾਂ ਦੀ ਲੱਗੀ ਵੀਡੀਓ ਜਰੂਰ ਦੱਸ ਦਿਓ। ਇਦਾਂ ਦੀਆਂ ਵੀਡੀਓ ਹੋਰ ਵੀ ਲੈ ਕੇ ਹੁਣ ਇਸ ਕਨਸੈਪਟ ਤੇ ਕੰਮ ਕਰਨਾ ਹੈ, ਥੋੜੇ ਬਜਟ 'ਚ ਹਰ ਪੱਖ ਤੋਂ ਪਰਫੈਕਟ ਟਰੈਕਟਰ। ਸੋ HP 90 ਵਾਲਾ ਰਾਜਾ ਜਿੰਦਾਬਾਦ। ਧੰਨਵਾਦ, ਸਤਿ ਸ੍ਰੀ ਅਕਾਲ।